ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਆਪਾਂ ਬੜੀ ਸ਼ਰਧਾ ਸਤਿਕਾਰ ਨਾਲ, ਮੈਂ ਸਮਝਦਾ ਕਿ ਅਸੀਂ ਭਾਗਾਂ ਵਾਲੇ ਹਾਂ, ਸਾਹਿਬ ਸ੍ਰੀ guru teg Bahadur ji ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਵਿਸ਼ਵ ਅੰਦਰ ਮਨਾਇਆ ਜਾ ਰਿਹਾ, ਅੱਜ ਨਵਾਂ ਸ਼ਹਿਰ ਦੇ ਅੰਦਰ ਵੀ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਮੰਜੀ ਸਾਹਿਬ ਤੋਂ ਆਰੰਭ ਹੋ ਕੇ ਸ਼ਹਿਰ ਦੇ ਵੱਖ-ਵੱਖ ਭਾਗਾਂ ਚੋਂ ਹੁੰਦਾ ਹੋਇਆ ਅੱਜ ਆਈਟੀਆਈ ਚੰਡੀਗੜ੍ਹ ਰੋਡ ਤੇ ਪਹੁੰਚਿਆ। ਮੈਂ ਸਮਝਦਾ ਕਿ ਨਖਰ ਨਗਰ ਕੀਰਤਨ ਦੀ ਇਹ ਵਿਲੱਖਣਤਾ ਸੀ ਕਿ ਅੱਜ ਸਮੁੱਚੀਆਂ ਮੰਦਰ ਕਮੇਟੀਆਂ, ਸਮੁੱਚੀਆਂ ਗਊਸ਼ਾਲਾ, ਸਮੁੱਚੀਆਂ ਹਿੰਦੂ ਜਥੇਬੰਦੀਆਂ, ਸਮੁੱਚੇ ਧਾਰਮਿਕ ਸੰਸਥਾਵਾਂ ਇੱਕ ਵਿਲੱਖਣ ਰੂਪ ਦੇ ਵਿੱਚ ਅੱਜ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰ ਰਹੀਆਂ। ਮੈਂ ਸਮਝਦਾ ਕਿ ਇਹ ਅਲੌਕਿਕ ਨਗਰ ਕੀਰਤਨ ਜਿਹੜਾ, ਮੈਂ ਸਮਝਦਾ ਕਿ ਸਾਡੇ ਭਾਗ ਚੰਗੇ ਹਨ ਕਿ ਸਾਨੂੰ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ ਦਾ ਇਹ ਗੁਰੂ ਸਾਹਿਬ ਨੇ ਸੁਭਾਗਾ ਸਮਾਂ ਦਿੱਤਾ ਆ, ਜਿਹਦੇ ਵਿੱਚ ਅਸੀਂ ਸਮੁੱਚੇ ਸ਼ਹਿਰ ਨਿਵਾਸੀ ਸ਼ਮੂਲੀਅਤ ਕਰ ਰਹੇ ਹਾਂ। ਜਿੱਥੇ ਵਿਸ਼ਾਲ ਨਗਰ ਕੀਰਤਨ ਹੈ, ਉੱਥੇ ਅੱਜ ਅਠਾਈ ਤਰੀਕ ਨੂੰ, ਉਨੱਤੀ ਤਰੀਕ ਨੂੰ ਔਰ ਤੀਹ ਤਰੀਕ ਨੂੰ ਵਿਸ਼ਾਲ ਗੁਰਮਤਿ ਸਮਾਗਮ ਗੁਰਦੁਆਰਾ ਮੰਜੀ ਸਾਹਿਬ 'ਚ ਮਨਾਏ ਜਾ ਰਹੇ ਆ। ਜਿੱਥੇ ਅੱਜ ਆਪਾਂ ਵੱਡੀ ਰੂਪ ਦੇ ਵਿੱਚ ਸਾਰੀਆਂ ਹਿੰਦੂ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੋਈਆਂ, ਉੱਥੇ ਤਿੰਨ ਦਿਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਵੀ ਆਪਾਂ ਸਾਰੇ ਸ਼ਾਮਲ ਹੋ ਕੇ ਗੁਰੂ ਸਾਹਿਬ ਦੇ ਜੋ ਕੁਰਬਾਨੀਆਂ ਉਹਨੂੰ ਯਾਦ ਕਰੀਏ। ਮੈਂ ਸਮਝਦਾ ਕਿ ਵਿਲੱਖਣ ਨਗਰ ਕੀਰਤਨ ਦੇ ਅੰਦਰ ਸਾਰੀਆਂ ਸੰਸਥਾਵਾਂ ਪਹੁੰਚੀਆਂ। ਮੈਂ ਆਪਣੇ ਵੱਲੋਂ ਜਿੱਥੇ ਅੱਜ ਆਵਾਜ਼ ਸੇਵਾ ਸੰਸਥਾ, ਗੁੱਜਰ ਸੇਵਾ ਸੁਸਾਇਟੀ, ਉਹਨਾਂ ਨੇ ਵੀ ਇਹ ਵਿਸ਼ਾਲ ਜਿਹੜਾ ਲੰਗਰ ਲਾਇਆ, ਉਹਨਾਂ ਸੁਸਾਇਟੀਆਂ ਦਾ ਵੀ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਜੀ, ਬਸ
ਬਸ ਕੋਈ ਨਹੀਂ।
ਬਾਬਾ ਜੀ ਬੁਲਾ ਦਿਓ, ਬੁਲਾ ਦੇ ਬਾਬਾ ਜੀ।
ਕੋਈ ਨਹੀਂ, ਬੋਲਦੇ ਬੋਲ ਬੋਲਦੇ ਬੋਲਦੇ ਚੱਲਦਾ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ ਚੱਲਦਾ ਹੋਇਆ ਹੁਣ ਤੱਕ
ਹਾਂਜੀ ਹਾਂਜੀ, ਚੱਲਦਾ ਜੀ, ਚੱਲਦਾ ਚੱਲਦਾ ਜੀ ਬਾਬਾ ਜੀ।
ਜੋ ਅੱਜ ਨਗਰ ਕੀਰਤਨ ਚੱਲ ਰਿਹਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੰਡੀਗੜ੍ਹ ਰੋਡ ਤੇ ਆਵਾਜ਼ ਸੁਸਾਇਟੀ ਦੇ ਦਫ਼ਤਰ ਪਹੁੰਚ ਚੁੱਕਿਆ ਹੈ, ਜਿੱਥੇ ਕਿ ਗੁੱਜਰ ਭਵਨ ਔਰ ਆਵਾਜ਼ ਸੁਸਾਇਟੀ ਵੱਲੋਂ ਬਹੁਤ ਹੀ ਜ਼ੋਰਦਾਰ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਮੈਂ ਸ਼ਹਿਰ ਦੀਆਂ ਸਮੁੱਚੀਆਂ ਸੰਸਥਾਵਾਂ ਦਾ, ਜਿਨ੍ਹਾਂ ਨੇ ਅੱਜ ਦੇ ਨਗਰ ਕੀਰਤਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਸਨ। ਸੋ ਮੈਂ ਸਮਝਦਾ ਕਿ ਇਹ ਪਰਮਾਤਮਾ ਦੀ ਕਿਰਪਾ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਵੱਡੀ ਸ਼ਹਾਦਤ ਹੈ, ਉਸ ਦਾ ਅਸਰ ਅੱਜ ਸਾਡੇ ਨਵਾਂ ਸ਼ਹਿਰ ਤੇ ਹੋਇਆ ਕਿ ਸਾਰੇ ਭਾਈਚਾਰੇ ਇਕੱਠੇ ਹੋ ਕੇ ਸੰਗਤਾਂ ਦਾ ਸਵਾਗਤ ਕਰ ਰਹੇ ਨੇ। ਪੂਰੇ ਸ਼ਹਿਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਵਾਗਤ ਦੀਆਂ ਤਿਆਰੀਆਂ ਕੀਤੀਆਂ ਗਈਆਂ ਸਨ ਔਰ ਤੇ ਹੁਣ ਵੀ ਬਹੁਤ ਭਰਵਾਂ ਸਵਾਗਤ ਕਰ ਰਹੇ ਨੇ। ਸੋ ਮੈਂ ਸਾਰੀਆਂ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਸੇਵਾ ਜੋ ਹੈ ਉਹ ਲਈ ਹੈ ਔਰ ਬਹੁਤ ਚੜ੍ਹਦੀ ਕਲਾ ਨਾਲ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਆਓ।
ਪਹਿਲਾਂ ਮੱਥਾ ਟੇਕ ਲਓ।
आज के इस सौभाग्य दिवस पर हम सभी को guru teg Bahadur ji की श्रद्धांजलि देने के लिए चार कदम जो चलना पड़ रहा है, ये हमारे लिए जीवन का सबसे बड़ा सौभाग्य है। और आज पूरा समाज इस क्षेत्र के लिए इकट्ठा हुआ है, यह भी देश के लिए और धर्म के लिए बहुत अच्छी बात है। धन्यवाद।
ਕਿੱਥੇ ਨੇ?
ਮਾਮਾ ਜੀ ਬਹਿਣਾ। ਮਾਮਾ ਜੀ ਇੱਧਰ ਆਓ, ਆਓ ਜੀ ਮਦਨ ਲਾਲ ਜੀ ਆਓ ਪ੍ਰਧਾਨ ਸਾਹਿਬ। ਬਰਿੰਦਰ ਬਰਿੰਦਰ ਭਾਜੀ ਕਿੱਥੇ ਆ?
ਜਗ੍ਹਾ ਬਣਾ ਲਓ, ਬੜੀ ਜਗ੍ਹਾ ਬਣਾ ਲਓ ਜੀ।
ਬਰਿੰਦਰ, ਬਰਿੰਦਰ ਨੂੰ ਭੇਜ ਜਲਦੀ।
ਬਾਬਾ ਜੀ, ਇੱਧਰਲੀ ਸਾਈਡ ਤੇ ਆ ਜਾਓ। ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ, ਥੋੜਾ ਜਿਹਾ ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ ਥੋੜਾ ਜਿਹਾ। ਥੋੜਾ ਜਿਹਾ ਖਿੱਚ ਲੈਣ ਦਿਓ, ਇੱਕ ਵਾਰੀ ਖਿੱਚ ਲਓ।
ਧੰਨ ਧੰਨ ਭਾਈ ਜੈਤਾ ਜੀ, ਧੰਨ ਧੰਨ ਭਾਈ ਜੈਤਾ ਜੀ, ਧੰਨ ਧੰਨ ਭਾਈ
ਬਹੁਤ ਵਧੀਆ। ਆ ਜਾਓ, ਆਪਣੇ ਸਾਰੇ ਉਹ ਮੈਂਬਰ ਖੜੋ ਸਾਰੇ। ਆ ਜਾਓ ਕੰਡਾ ਸਾਹਿਬ, ਆ ਜਾਓ, ਫੋਟੋ ਕਰੀਏ ਇੱਕ ਸਾਰੇ। ਅੰਕਲ ਆ ਜਾਓ, ਆ ਜਾਓ, ਜਲਦੀ ਆ ਜਾਓ, ਜਲਦੀ ਜਲਦੀ। ਇੱਧਰ ਆ ਜਾਓ, ਚਾਰ ਕੁ ਬੰਦੇ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ। ਉਹ ਸਾਰੇ ਆ ਜਾਓ, ਖੋਲ ਜਾਓ, ਖੋਲ ਜਾਓ ਪਿੱਛੇ, ਇੱਧਰ ਆ ਜਾਓ। ਚਲੋ ਅੰਕਲ ਖੜੋ, ਮੈਂ ਆ ਜਾਣਾ ਜਿੰਨੇ ਆਈ ਜਾਂਦੇ ਪਿੱਛੇ ਆ। ਖੜੋ ਖੜੋ ਅੰਕਲ, ਖੜੋ ਖੜੋ। ਲਿਆਓ ਜੀ, ਆ ਜਾਓ ਇੱਧਰ, ਇੱਧਰ, ਇੱਧਰ ਦੇਖਿਓ ਜੀ।
ਟੈਂਟੂ ਭਾਜੀ ਬੋਲਦੇ ਨਹੀਂ ਤੁਸੀਂ, ਬੋਲ ਵਧਾਈਆਂ ਦੇ।
ਵਾਹਿਗੁਰੂ ਜੀ ਕਾ ਖਾਲਸਾ,
ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਸਾਢੇ ਤਿੰਨ ਸੌ ਸਾਲਾ guru teg Bahadur ji ਦਾ ਸ਼ਹੀਦੀ ਦਿਵਸ ਤੇ ਅੱਜ ਜੋ ਮੈਂ ਇਕੱਠ ਦੇਖਿਆ ਸ਼ਹਿਰ ਦੇ ਵਿੱਚ, ਸਾਰੇ ਸਮਾਜਿਕ, ਰਾਜਨੀਤਿਕ, ਵਪਾਰਕ ਸਾਰੇ ਆਪਣੇ ਕੰਮ ਛੱਡ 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 ਕੇ ਹਰ ਸ਼ਹਿਰ ਦੇ ਦੌਰਾ ਕੀਤਾ ਔਰ ਬਹੁਤ ਖੁਸ਼ੀ ਦੀ ਗੱਲ ਆ ਜੋ ਏਕਾ ਅੱਜ ਨਜ਼ਰ ਆਇਆ ਸ਼ਹਿਰ ਦੇ ਵਿੱਚ, ਇਸ ਤੋਂ ਵੱਡਾ ਏਕਾ ਮੈਂ ਕਦੀ ਨਹੀਂ ਦੇਖਿਆ। ਇਹਦੇ ਨਾਲ ਹੀ ਮੈਂ ਇੱਦਾਂ ਕਹਿਣਾ ਕਿ ਹਰ ਵੇਲੇ ਹਰ ਤਰ੍ਹਾਂ ਜੇ ਕੋਈ ਕਿਸੇ ਤਰ੍ਹਾਂ ਦਾ ਵੀ ਤਿਉਹਾਰ, ਕੋਈ ਸਮਾਜਿਕ ਕੋਈ ਕੋਈ ਵੀ ਪ੍ਰੋਗਰਾਮ ਆਉਂਦਾ ਹੈ, ਸਾਰਾ ਸ਼ਹਿਰ ਇੱਦਾਂ ਹੀ ਹੁੰਮ ਹੁਮਾ ਕੇ ਇਕੱਠੇ ਹੋ ਕੇ ਏਕਾ ਕਰਕੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ।
ਇੱਧਰ ਇੱਧਰ।
ਹਾਂਜੀ
ਹਾਂਜੀ।
ਅੱਜ ਦੇ ਪਵਿੱਤਰ ਦਿਹਾੜੇ ਤੇ ਅ, ਸਾਰੇ ਸ਼ਹਿਰ ਵਾਸੀਆਂ ਨੇ ਜਿੱਦਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਯਾਦ ਕੀਤਾ ਹੈ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਗੁਰੂ ਨਾਮ ਦੀ ਗੁਰੂ ਨਾਮ ਨਾਲ ਜੁੜੀਏ, ਆਪਣਾ ਕੀਰਤਨ ਕਰੀਏ, ਘਰ ਦੇ ਵਿੱਚ ਸੇਵਾ ਕਰੀਏ, ਸਾਧਨਾ ਕਰੀਏ ਔਰ ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖੀਏ, ਅ, ਕਿਉਂਕਿ ਉਹ ਅ, ਗੁਰੂ ਸਾਹਿਬਾਨ ਦੀ ਸ਼ਹਾਦਤ ਦੇ ਨਾਲ ਹੀ ਅੱਜ ਜਿਹੜਾ ਅਸੀਂ ਅ, ਖੁੱਲੀ ਹਵਾ ਦੇ ਵਿੱਚ ਸਾਹ ਲੈਣ ਸਾਹ ਲੈ ਰਹੇ ਹਾਂ ਔਰ ਆਜ਼ਾਦੀ ਮਾਣ ਰਹੇ ਹਾਂ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਨਾਮ ਸਿਮਰਨ ਨਾਲ ਜੁੜ ਕਰ ਸਮਾਜ ਦੀ ਜਿੰਨੀ ਸੇਵਾ ਹੋ ਸਕਦੀ ਹੈ, ਉਨੀ ਕਰੀਏ।
ਹਾਂਜੀ, ਸਟਾਰਟ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਹੀਦੀ ਦਿਵਸ ਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ, ਜਿਹੜੇ ਸਾਡੇ ਲਈ ਬੜੀ ਮਾਣ ਦੀ ਹੈ ਕਿ ਹਿੰਦ ਦੀ ਚਾਦਰ ਨੇ ਸਾਡੀ ਗਰੀਬ ਜ਼ੁਲਮ ਦੀ ਰੱਖਿਆ ਦੇ ਲਈ ਆਪਣੀ ਸ਼ਹੀਦੀ ਦਿੱਤੀ ਆ। ਅਸੀਂ ਸਾਰੇ ਹੀ ਉਸ ਸ਼ਹੀਦੀ ਨੂੰ ਭੁੱਲ ਨਹੀਂ ਸਕਦੇ। ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਸ ਸ਼ਹੀਦੀ ਨੂੰ ਯਾਦ ਕਰਕੇ ਗੁਰੂ ਜੀ ਦੇ ਰਾਹਾਂ ਤੇ ਚੱਲਣਾ ਚਾਹੀਦਾ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਵਾਂ ਸ਼ਹਿਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ nagar kirtan, ਜੋ ਕਿ ਬੜਾ ਹੁੰਮ ਹੁਮਾ ਕੇ ਹਰੇਕ ਭਾਈਚਾਰੇ ਵਿੱਚ ਇਸ nagar kirtan ਵਿੱਚ ਸ਼ਾਮਲ ਹੋ ਕੇ ਉਹ ਕੀਤਾ ਜਾ ਰਿਹਾ। ਸੋ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ, ਸਾਰੇ ਦਾਨੀਆਂ ਦਾ ਧੰਨਵਾਦ, ਕਿਉਂਕਿ ਸਰਬੰਸ ਦਾਨੀ ਜੇਕਰ ਗੱਲ ਕਹੀਏ, ਇਸ ਸ਼ਹੀਦੀ ਦਿਵਸ ਤੋਂ ਪਤਾ ਲੱਗਦਾ ਕਿ ਇਨਸਾਨ ਨੂੰ ਸਿਰਫ ਤੇ ਸਿਰਫ ਆਪਣੇ ਪਰਿਵਾਰ ਲਈ ਨਹੀਂ, ਸਿਰਫ ਤੇ ਸਿਰਫ ਆਪਣੇ ਘਰ ਲਈ ਨਹੀਂ, ਦੇਸ਼ ਲਈ, ਆਪਣੇ ਕੌਮ ਲਈ, ਆਪਣੇ ਪੰਜਾਬ ਲਈ ਜਿਹੜੇ ਲੋਕ ਸ਼ਹੀਦੀ ਦਿੰਦੇ ਆ ਜਾਂ ਜਿਹੜੇ ਲੋਕ ਜੀਂਦੇ ਆ, ਉਹਨਾਂ ਨੂੰ ਸਦੀਆਂ ਤੱਕ ਯਾਦ ਕੀਤਾ ਜਾਂਦਾ। ਸੋ ਸਾਡੇ ਵੱਲੋਂ, ਸਾਡੀ ਜਥੇਬੰਦੀ ਸ਼੍ਰੀ ਗੁਰੂ ਰਵਿਦਾਸ ਸੈਨਾ ਵੱਲੋਂ ਗੁਰੂ ਤੇਗ ਬਹਾਦਰ ਜੀ ਨੂੰ ਕੋਟੀ ਕੋਟੀ ਨਮਨ, ਧੰਨਵਾਦ ਜੀ।
ਇਹਦੇ ਵਿੱਚ ਮੈਂ ਇੱਕ ਹੋਰ ਗੱਲ ਐਡ ਕਰਨਾ ਚਾਹੁੰਦਾ ਕਿ ਇਹ ਜਿਹੜਾ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਮਨਾ ਰਹੇ ਹਾਂ ਜੀ ਜਿਹੜਾ, ਤੇ ਇੱਥੇ ਸਾਰੇ ਹੀ ਸ਼ਹਿਰ ਦੀ ਜਥੇਬੰਦੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ, ਚਾਹੇ ਹਿੰਦੂ ਕਮਿਊਨਿਟੀ ਨਾਲ ਵਾ, ਚਾਹੇ ਕਿਸੇ ਵੀ ਕਮਿਊਨਿਟੀ ਨਾਲ, ਕੋਈ ਸਮਾਜਿਕ ਆ। ਇਹ ਪਹਿਲੀ ਵਾਰ ਸਾਡੇ ਨਵਾਂ ਸ਼ਹਿਰ ਦੇ ਵਿੱਚ ਹੋਇਆ ਔਰ ਇਤਿਹਾਸ ਦਾ ਇਹ ਪੰਨਾ ਲਿਖਿਆ ਜਾਏਗਾ ਜੀ।
ਹਾਂਜੀ, ਪੀਬੀ ਬੱਤੀ ਵਾਲਿਆਂ ਨੂੰ ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅ, ਨਵਾਂ ਸ਼ਹਿਰ ਦੀਆਂ ਸਾਰੀਆਂ ਹੀ ਸੰਸਥਾਵਾਂ ਨੇ ਔਰ ਉਹਦੇ ਵਿੱਚ ਸਾਡੀ ਅ, ਤੁਹਾਡੀ ਸਾਰਿਆਂ ਦੇ ਸਹਿਯੋਗ ਨਾਲ ਚੱਲਦੀ ਸੰਸਥਾ ਆਵਾਜ਼ ਤੇ ਸਾਡੀ ਗੁੱਜਰ ਗੌਰਵ ਸੁਸਾਇਟੀ ਵੱਲੋਂ ਅਸੀਂ ਵੀ ਅ, ਗੁਰੂ ਪਾਤਸ਼ਾਹ ਦੀ ਲਸਾਨੀ ਕੁਰਬਾਨੀ ਨੂੰ ਸਮਰਪਿਤ ਜਿਹੜਾ ਤਿੰਨ ਸੌ ਪੰਜਾਹਵਾਂ ਅ, ਦਿਵਸ ਹੈਗਾ, ਸ਼ਹੀਦੀ ਦਿਵਸ ਹੈ, ਉਸ ਮੌਕੇ ਅ, ਅੱਜ ਅ, ਨਵਾਂ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਤੇ ਹੋਰ ਮਹਾਂਪੁਰਖਾਂ ਨੇ ਮਿਲ ਕੇ ਜਿਹੜਾ nagar kirtan ਕੱਢਿਆ ਹੈ, ਅਸੀਂ ਇੱਥੇ ਅ, ਆਪਣੀ ਵੱਲ ਤੋਂ ਉਸ ਕੁਰਬਾਨੀ ਨੂੰ ਯਾਦ ਕੀਤਾ ਹੈ ਤੇ ਅ, ਸਾਰੀ ਦੀ ਸਾਰੀ ਜਿਹੜੀ ਸੰਗਤ ਵ- ਦਾ ਅਸੀਂ ਇੱਥੇ ਸਤਿਕਾਰ ਦੇ ਵਜੋਂ ਸਵਾਗਤ ਕੀਤਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਲੋਕ ਗੁਰੂ ਸਾਹਿਬ ਦੀ ਜਿਹੜੀ ਉਸ ਕੁਰਬਾਨੀ ਨੂੰ ਯਾਦ ਰੱਖਣਗੇ ਤੇ ਆਪਣੇ ਵੱਲੋਂ ਜੋ ਵੀ ਅ, ਉਹਨਾਂ ਦੀ ਅ, ਦੱਸੇ ਹੋਏ ਚੰਗੇ ਸੰਦੇਸ਼ ਨੇ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਨਗੇ। ਸਤਿ ਸ਼੍ਰੀ ਅਕਾਲ।